ਗੁਰੂ ਤੇਗ ਬਹਾਦਰ ਜੀ ਨੂੰ ਕਿਹੜੀ ਚਾਦਰ ਕਹਿੰਦੇ ਆ? ਧਰਮ ਕੀ ਚਾਦਰ। ਕਿਹਦੀ ਚਾਦਰ? ਅੱਛਾ, ਉਹਨਾਂ ਦੇ ਨਾਲ ਕਿਹੜੇ ਤਿੰਨ ਸਿੱਖ ਸ਼ਹੀਦ ਹੋਏ ਸੀ? ਸ਼ਾਬਾਸ਼। ਤੇ ਗੁਰੂ ਸਾਹਿਬ ਨੂੰ ਕਿੱਥੇ ਸ਼ਹੀਦ ਕੀਤਾ ਸੀ? ਤੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਕਿੱਥੇ ਹੋਇਆ? ਕਿੱਥੇ ਆ ਗੁਰਦੁਆਰਾ ਇਹ? ਸ਼ਾਬਾਸ਼, ਬੜੀ ਤਿਆਰੀ ਤੁਹਾਡੀ ਹੈ। ਅੱਛਾ, ਤੇ ਕਿੰਨਾਂ ਦੀ ਰਾਖੀ ਲਈ ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ? ਕੱਲੇ ਕਸ਼ਮੀਰੀ ਪੰਡਿਤ ਕੇ ਤਿਲਕ ਜੰਜੂ ਦੀ ਰਾਖੀ ਲਈ? ਹਿੰਦੂ ਧਰਮ ਦੀ ਰਾਖੀ ਲਈ। ਕਿਹਦੀ ਰਾਖੀ ਲਈ? ਹਿੰਦੂ ਧਰਮ ਦੀ ਰਾਖੀ ਲਈ। ਸ਼ਾਬਾਸ਼। ਇਹ ਗੱਲ ਸਾਨੂੰ ਇਹ ਵੀ ਸਿਖਾਉਂਦੀ ਆ, ਆਪਸੀ ਸਹਿਣਸ਼ੀਲਤਾ ਰੱਖਣੀ ਆ। ਗੁਰੂ ਸਾਹਿਬ ਦੇ ਬਾਰੇ ਕਿਹਾ, ਧਰਮ ਹੇਤ ਸਾਕਾ ਜਿਤ ਕੀਆ, ਸੀਸ ਦੀਆ ਪਰ। ਆਪਾਂ ਵੀ ਸਿਰੜ ਰੱਖਣਾ ਵਾ, ਪੜ੍ਹਾਈ ਕਰਨੀ ਆ, ਮਨ ਲਾ ਕੇ, ਮਾਪਿਆਂ ਦਾ ਕਹਿਣਾ ਮੰਨਣਾ, ਅਧਿਆਪਕਾਂ ਦਾ ਮੰਨਣਾ, ਪਾਠ ਕਰਨਾ ਤੇ ਚੜ੍ਹਦੀ ਕਲਾ 'ਚ ਰਹਿਣਾ। ਕਾਹਦੇ 'ਚ ਰਹਿਣਾ? ਡਰਦੇ ਆਪਾਂ ਕਦੀ? ਡਰ ਰੱਖਣਾ ਰੱਬ ਦਾ ਤੇ ਗੁਰੂ ਦਾ।
ਬੋਲੇ ਸੋ ਨਿਹਾਲ।
ਸਰ, ਇੱਕ ਮਿੰਟ, ਬੱਚੇ ਨਾਲ ਇੱਕ ਮਿੰਟ। ਨਾਲ ਆ ਜਾਓ।